ਕਰੁਨਾ ਚਰਚ ਮਿਨਿਸਟਰੀ ਅਤੇ ਆਈਪੀਸੀ ਚਰਚ ਵੱਲੋਂ ਵੱਡੇ ਦਿਨ ਦੇ ਸਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਸ਼ੋਭਾ ਯਾਤਰਾ ਦਾ ਵੱਖ-ਵੱਖ ਥਾਵਾਂ ਤੇ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਾਸਟਰ ਅਲੀਸ਼ਾ ਅਤੇ ਪਾਸਟਰ ਵਿਜੂ ਚੈਰੀਅਨ ਨੇ ਆਉਣ ਵਾਲੇ ਵੱਡੇ ਦਿਨ ਦੀ ਸਮੂਹ ਸੰਗਤਾਂ ਨੂੰ ਵਧਾਈ ਦਿੱਤੀ। ਇਸ ਮੌਕੇ ਪਾਸਟਰ ਡੈਨੀਅਲ ਅਤੇ ਪਾਸਟਰ ਸੋਨੂ, ਪਾਸਟਰ ਚੰਦਨ ਮੁੱਖ ਮਹਿਮਾਨ ਵਜੋਂ ਸ਼ੋਭਾ ਯਾਤਰਾ ਵਿੱਚ ਪੁੱਜੇ ਅਤੇ ਉਹਨਾਂ ਨੇ ਸਮੂਹ ਦੇਸ਼ ਵਾਸੀਆਂ ਨੂੰ ਵੱਡੇ ਦਿਨ ਦੀ ਵਧਾਈ ਦਿੱਤੀ। ਅਤੇ ਇਸ ਮੌਕੇ ਸ਼ੋਭਾ ਯਾਤਰਾ ਵਿੱਚ ਉਚੇਚੇ ਤੌਰ ਤੇ ਮੱਸੀ ਭੱਟੀ, ਡਾਕਟਰ ਸੁਭਾਸ਼ ਥੋਬਾ, ਜੌਨ ਕੋਟਲੀ, ਜਸਪਾਲ ਮੱਸੀ, ਈਸਾ ਦਾਸ ਟੋਨੀ, ਪ੍ਰਧਾਨ ਤਰਸੇਮ ਮੱਸੀ, ਗੁਰਮੁਖ ਰਾਜ, ਸੰਨੀ ਖੋਖਰ ਅਤੇ ਦਰਸ਼ਨ ਮਾਲ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਅਸੀਂ ਕਹਿਣਾ ਚਾਹੁੰਦੇ ਆ ਕਿ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਅਸੀਂ ਪ੍ਰਭਾਤ ਫੇਰੀਆਂ, ਖੁਸ਼ਖਬਰੀ ਦੀ ਪ੍ਰਚਾਰ, ਖੁ- ਖੁਸ਼ਖਬਰੀ ਦੇ ਪੈਗਾਮ ਹਰ ਇੱਕ ਤੱਕ ਪਹੁੰਚਾਇਆ ਜਾਵੇ, ਕਿਉਂਕਿ ਪ੍ਰਭੂ ਯਿਸੂ ਮਸੀਹ ਕੋਈ ਰਾਜਨੀਤਿਕ ਕੰਮ ਕਰਨ ਨਹੀਂ ਆਇਆ, ਨਾ ਇੱਥੇ ਰਾਜ ਸਥਾਪਿਤ ਕਰਨ ਆਇਆ ਆ। ਪ੍ਰਭੂ ਯਿਸੂ ਮਸੀਹ ਆਇਆ ਵਾ, ਉਹ ਦੋ ਜਹਾਨ ਦਾ ਮੁਕਤੀ ਦਾਤਾ ਆ। ਉਹਨੇ ਮੌਤ ਤੇ ਸ਼ੈਤਾਨ ਨੂੰ ਹਰਾਇਆ ਵਾ, ਜਿਹਦਾ ਅਸੀਂ ਪ੍ਰਚਾਰ ਕਰਦੇ ਆ। ਉਹਨੇ ਮੌਤ ਤੇ ਸ਼ੈਤਾਨ ਨੂੰ ਹਰਾ ਕੇ ਤੀਸਰੇ ਦਿਨ ਜਿੰਦਾ ਹੋਇਆ ਵਾ। ਉਹ ਪ੍ਰਭੂ ਆ, ਉਹ ਪ੍ਰਭੂਆਂ ਦਾ ਪ੍ਰਭੂ ਆ, ਜਿਹਦੀ ਅਸੀਂ ਆਰਾਧਨਾ ਕਰਦੇ ਆ, ਉਹ ਖੁਦਾ ਦੀ ਉਪਾਸਨਾ ਕਰਦੇ ਆ ਤੇ ਉਹਦੀ ਖੁਸ਼ਖਬਰੀ ਦਾ ਪੈਗਾਮ ਅਸੀਂ ਪਹੁੰਚਾਉਂਦੇ ਆ। ਕਿਉਂ ਉਹ ਦੋ ਇਸ ਜਗ੍ਹਾ ਤੇ ਵੀ ਮਾਲਕ ਹੈ, ਧਰਤੀ ਤੇ, ਧਰਤੀ ਦਾ ਵੀ ਤੇ ਆਕਾਸ਼ ਦਾ ਵੀ। ਉਹ ਦੋ ਜਹਾਨ ਦਾ ਮਾਲਕ ਆ। ਉਹ ਇਸ ਧਰਤੀ ਦੇ ਰਾਜ ਨਾ ਰਾਜਾਂ ਨੂੰ ਨਹੀਂ ਚਾਹੁੰਦਾ। ਲੋਕ ਇਹ ਧਰਤੀ ਦੇ ਰਾਜਾਂ ਨੂੰ ਚਾਹੁੰਦੇ ਆ ਕਿ ਸਾਨੂੰ ਰਾਜ ਮਿਲ ਜੇ, ਸਾਨੂੰ ਰਾਜ ਮਿਲ ਜੇ। ਪ੍ਰਭੂ ਯਿਸੂ ਮਸੀਹ ਦੇ ਨਾ ਸੰਤਾਂ ਨੇ ਕੋਈ ਰਾਜ ਅੱਜ ਤੱਕ ਸਮਰਪਿਤ ਕੀਤਾ। ਉਹ ਵੀ ਭਗਤੀ ਕਰਦੇ ਆ ਤੇ ਪ੍ਰਭੂ ਯਿਸੂ ਮਸੀਹ ਦਾ ਪੈਗਾਮ ਸੁਣਾਉਂਦੇ ਆ ਤੇ ਉਹ ਪਰਮੇਸ਼ਵਰ ਦੀ ਆਰਾਧਨਾ ਕਰਦੇ ਆ, ਜਿਹਨੇ ਧਰਤੀ ਤੇ ਆਕਾਸ਼ ਨੂੰ ਬਣਾਇਆ। ਅਸੀਂ ਉਹਦਾ ਪੈਗਾਮ ਸੁਣਾਉਣ ਜਾ ਰਹੇ ਹਾਂ, ਅੱਜ ਵੀ ਜਾ ਰਹੇ ਹਾਂ। ਅਸੀਂ ਖੁਦਾਵੰਦ ਦਾ ਘਰ ਘਰ ਪੈਗਾਮ ਪਹੁੰਚਾਉਂਦੇ ਆ। ਜਿਨ੍ਹਾਂ ਨੇ ਉਹਨੂੰ ਕਬੂਲ ਕੀਤਾ ਵਾ, ਜਿਹੜੇ ਉਹਦੇ ਨਾਮ ਨੂੰ ਮੰਨਦੇ ਆ, ਉਹਨਾਂ ਦੇ ਘਰਾਂ 'ਚ ਜਾ ਕੇ ਪੈਗਾਮ ਸ- ਦਿੰਦੇ ਆ ਕਿ ਅੱਜ ਪ੍ਰਭੂ ਯਿਸੂ ਮਸੀਹ ਜਿਹੜਾ ਜਿੰਦਾ ਹੋਇਆ ਵਾ, ਉਹ ਜਿੰਦਾ ਵੀ ਹੋਇਆ ਤੇ ਪੰਜੀ ਚੌਵੀ ਦੀ ਰਾਤ ਉਹਦਾ ਜਨਮ ਦਿਨ ਹੋਇਆ। ਉਹਦੀ ਖੁਸ਼ਖਬਰੀ ਦਾ ਪਰ- ਪੈਗਾਮ ਦਿੰਦੇ ਆ, ਉਹਦੇ ਵੱਡੇ ਦਿਨ ਦੀਆਂ ਅਸੀਂ ਵਧਾਈਆਂ ਦਿੰਦੇ ਆ।
ਪ੍ਰਭੂ ਸਾਰਿਆਂ ਨੂੰ ਬਹੁਤ ਸਾਰੀ ਬਰਕਤ ਦੇਵੇ, ਇਸ ਦੇਸ਼ ਨੂੰ, ਇਸ ਭਾਰਤ ਵਾਸੀਆਂ ਨੂੰ, ਸਾਡੇ ਪੰਜਾਬ ਦੇ ਵਿੱਚ ਖੁਦਾ ਦਾ ਪੈਗਾਮ ਪਹੁੰਚਾਇਆ ਜਾਵੇ ਕਿ ਲੋਕ ਧਰਮ ਤੇ ਸੱਚਾਈ ਦੇ ਨਾਲ ਪਰਮੇਸ਼ਰ ਦੀ ਆਰਾਧਨਾ ਕਰਨ, ਸੱਚੇ ਪਰਮੇਸ਼ਰ ਦੀ, ਜਿਹਨੇ ਧਰਤੀ ਤੇ ਆਕਾਸ਼ ਨੂੰ ਬਣਾਇਆ ਵਾ। ਮੈਂ ਧੰਨਵਾਦ ਕਰਦਾ ਹਾਂ ਪ੍ਰਭੂ ਦਾ, ਪ੍ਰਭੂ ਯਿਸੂ ਮਸੀਹ ਦੇ ਵਸੀਲੇ, ਆਮੀਨ, ਹਾਲੇਲੂਇਆ।
ਸਾਰੇ ਬੋਲਾਂਗੇ ਹਾਲੇਲੂਇਆ।
ਹਾਂਜੀ।
ਸਾਰੇ ਬੋਲਾਂਗੇ ਹਾਲੇਲੂਇਆ। ਸਭ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜਿੰਨੇ ਵੀ ਲੋਕ ਸਾਨੂੰ ਵੇਖ ਰਹੇ ਆ, ਉਹਨਾਂ ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਦੇ ਦਾਸਾਂ ਨੂੰ, ਨਗਰ ਨਿਵਾਸੀਆਂ ਨੂੰ, ਜਿੰਨੇ ਸਾਨੂੰ ਵੇਖ ਰਹੇ ਆ, ਉਹਨਾਂ ਸਾਰਿਆਂ ਭੈਣ ਭਰਾਵਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜੈ ਮਸੀਹ ਦੀ। ਔਰ ਮੈਂ ਪਾਸਟਰ ਅਲੀਸ਼ਾ, ਪਿੰਡ ਮਾਲ, ਕਰੁਨਾ ਚਰਚ। ਅੱਜ ਅਸੀਂ ਜੰਡਿਆਲੇ ਸ਼ਹਿਰ ਦੇ ਵਿੱਚ ਇੱਕ ਸ਼ੁਭ ਯਾਤਰਾ ਨੂੰ ਲੈ ਕੇ ਜਾ ਰਹੇ ਹਾਂ ਔਰ ਅਸੀਂ ਇਸ ਕਰਕੇ ਨਹੀਂ ਕਿ ਜਾਂ ਕਿਸੇ ਧਰਮ ਨੂੰ ਠੇਸ ਪਹੁੰਚਾਉਣ ਲਈ ਜਾਂ ਕਿਸੇ ਨੂੰ ਕੋਈ ਬੁਰਾ ਭਲਾ ਕਹਿਣ ਲਈ, ਸਿਰਫ ਅਸੀਂ ਪ੍ਰਭੂ ਯਿਸੂ ਮਸੀਹ ਦਾ ਪੈਗਾਮ ਲੈ ਕੇ ਜਾ ਰਹੇ ਹਾਂ। ਉਹ ਵੀ ਉਹਨਾਂ ਘਰਾਂ ਦੇ ਵਿੱਚ ਜਿਹੜੇ ਲੋਕ ਮਸੀਹਤ ਨੂੰ ਜਾਣ ਚੁੱਕੇ ਆ, ਜਿਹੜੇ ਲੋਕ ਪਰਮੇਸ਼ਰ 'ਚ ਆ ਚੁੱਕੇ ਆ। ਅਸੀਂ ਉਹਨਾਂ ਦੇ ਘਰਾਂ 'ਚ ਇਹ ਪ੍ਰਭੂ ਯਿਸੂ ਮਸੀਹ ਦੀ ਖੁਸ਼ਖਬਰੀ ਦਾ ਪੈਗਾਮ ਨੂੰ ਲੈ ਕੇ ਚੱਲੇ ਆ। ਔਰ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸੈਂਟਰ ਗਵਰਨਮੈਂਟ ਦਾ, ਕਿ ਜਿਨ੍ਹਾਂ ਨੇ ਸਾਨੂੰ ਇਹ ਫਜ਼ਲ ਬਖਸ਼ਿਆ ਕਿ ਅਸੀਂ ਉਹਨਾਂ ਦੇ ਦੁਆਰਾ ਇਹ ਕੰਮ ਕਰ ਸਕੀਏ ਔਰ ਜਗ੍ਹਾ ਜਗ੍ਹਾ ਜਾ ਕੇ ਅਸੀਂ ਪ੍ਰਭੂ ਯਿਸੂ ਮਸੀਹ ਦੀ ਖੁਸ਼ਖਬਰੀ ਦਾ ਪੈਗਾਮ ਦਿੰਦੇ ਆ। ਔਰ ਅੱਜ ਵੀ ਜਿੰਨੇ ਲੋਕ ਸਾਨੂੰ ਵੇਖ ਰਿਹਾ, ਪੂਰੇ ਸ਼ਹਿਰ ਵਾਸੀਆਂ ਨੂੰ, ਪੂਰੇ ਨਗਰ ਨੂੰ, ਜਿੰਨੇ ਸਾਨੂੰ ਵੇਖ ਰਹੇ, ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਸਭ ਨੂੰ ਜੈ ਮਸੀਹ।